ਜੱਸ ਬਾਈ ਕੀ ਕਹਿਣਾ ਚਾਹੁੰਦੇ ਹੋ ਬਾਈ ਸ਼ੂਟ ਤੇ?
ਹਾਂ ਬਾਈ ਕੀ ਹਾਲ ਹੈ ਇਹਦਾ ਸ਼ਾਰਟ ਕੱਢ ਰਿਹਾ ਜੀ ਆਪਣੇ ਬਾਈ ਮੈਂ ਕਹਣਾ ਪੁੱਛਣਾ
ਧੁੱਪ ਕਿੰਨੀ ਕੁ ਧੁੱਪ? ਦੱਸ ਕੱਢ ਰੱਖੀ ਹੈ।
ਅੱਗ ਕੱਢ ਕੇ ਧੁੱਪ
ਡਾਂਟ ਕੇ ਤੋਂ ਚੱਲਿਆ ਕਹਿੰਦਾ ਭਾਈ ਤੂੰ ਦੇਖ ਲੈ ਰਾਣਾ ਤੂੰ ਬੋਲਦਾ ਬਾਬਾ
ਰਾਣੇ ਥੋੜਾ ਜਿਹਾ ਇੱਧਰ ਹੋ ਜਾ ਯਾਰ।
ਜਿੰਨਾ ਚਿਰ ਮੈਂ ਨਹੀਂ ਬੋਲਦਾ ਉੱਪਰ ਨੂੰ ਕੰਨ ਜਾ ਕਰਕੇ ਐ ਸੁਣੀ ਜਾਈ ਜਿਵੇਂ ਬਾਬੇ ਨੂੰ ਸੁਣ ਰਿਹਾ।
ਐਂਗਲ ਕਿਹੜਾ ਰੱਖਾਂ?
ਸੈਕਸੀ।
ਸੋਹਣਾ ਯਾਰ ਇਹ ਤਾਂ।
ਆ ਨਹੀਂ ਰਹੇ।
ਹਾਫ ਹਾਫ ਆ ਰਹੇ ਹੋ ਬਾਈ।
ਮੈਂ ਨਾ ਇੱਥੇ ਲਾ ਲਾਉਂ
ਫੌਜੀਪੁਰ ਪਬਜੀ
ਉਹਦੀ ਮਰਵਾਤਾ ਤੈਂ ਕਹਿ ਕੇ
ਹੋਰ
ਟੋਕੀ ਸਿਰ
ਸ਼ਮਸ਼ਾਨ ਘਾਟ 'ਚ ਸ਼ੂਟਿੰਗ ਚੱਲ ਰਹੀ ਹੈ ਬਾਈ।
ਮੈਂ ਜਾਣਾ ਮੈਂ ਨੰਗਾ ਹੋ ਕੇ।
ਲਾ ਦੇ ਪਜਾਮਾ ਕੱਛਾ ਪਾਇਆ ਤਾਂ ਹੋਇਆ ਤੇਰੇ ਗੋਡੇ ਦੇਖਣਗੇ
ਪੂਰੇ ਸਿਰੇ ਦੇ
ਕਿਵੇਂ?
ਤੇਰੇ ਵਧੀਆ ਲੱਗਣਗੇ
ਪਬਜੀ 'ਚ ਕਿੰਨੇ ਕਿੱਲ ਕਰਤੇ?
ਮੈਂ ਆਪਾਂ ਖੇਡਦੇ ਨਹੀਂ ਵੀਰੇ ਮਾੜੀ
ਦੋ ਦੋ ਦੋ।
ਰੈਡੀ ਦੁਬਾਰਾ ਪੁੱਛੋ
ਪਹਿਲਾਂ ਤਾਂ ਮੈਂ ਉਹ ਪੁੱਛਣਾ ਵੀ ਹਵਾ ਕਿੱਦਾਂ ਦੀ ਹੋ ਜਾਊਗੀ
ਕੁਆਚਰ ਪੁੱਟ ਕਰ ਕਹਿੰਦਾ ਰੈਡੀ ਰਾਜਧਾਨੀ ਵਾਲੇ ਕਰਦੀ ਰੈਡੀ ਐਕਸ਼ਨ
ਕੁਆਚਨ ਪੁੱਟ ਕਰ ਬੇਟਾ।
ਕੁਐਸਚਨ ਤਾਂ ਕੀ ਪੁੱਛ ਕਰਾਂ ਜੀ?
ਕੋਈ ਰਾਜਧਾਨੀ ਪੁੱਛ ਲੈ ਦੇਖਦੇ ਕਿਹੜੀ ਆ।
ਉਹ ਤਾਂ ਪਤਾ ਜੀ।
ਹੈ?
ਪਤਾ ਜੀ ਦਿੱਲੀ ਆ
ਕਿਹੜੀ ਆ? ਸੋਹਣਾ ਬਲਾਡੇ ਲਵੇ।
ਉਹ ਨਹੀਂ ਉਹਦੇ ਵਾਂਗੂ ਦੇ ਆ ਥੋੜਾ ਸੀ ਯਾਰ ਉਹ ਭੈਣ ਤੇਰੀ ਰੀਲ ਕੱਟ ਕੇ ਹੁਆ ਜਿਹੜਾ ਬੱਚੂ ਬਣਾ ਕਹਿੰਦਾ ਨੇ।
ਬਲਾ ਡੇਲਣੇ ਕਹਿੰਦਾ ਬਾਦਲ ਕੀ ਕਹਿੰਦਾ ਟੱਪੇ
ਇਹ ਲਾਲ ਕਿਲਾ ਲਾਲ ਕਿਲਾ ਕਹਿੰਦਾ ਸੀ ਉਹ ਬੱਚੂ ਬਣਾ ਕਹਿੰਦਾ
ਨਾ ਨਹੀਂ ਇਹ ਕਹੂਗਾ ਕਹਿੰਦਾ ਇਹ ਦਿੱਲੀ ਆ ਕਹਿੰਦਾ ਮੈਂ ਗਰਮੀ ਗਰਮੀ ਚੇਂਜ ਕਰਤੀ।
ਆਹ ਕਹਿ ਲੱਗਾ ਗਰਮੀ ਗਰਮੀ ਕਰਕੇ ਬਾਅਦ ਤਾਂ
ਟਾਵਰ ਲੌਕ ਲੱਗੇ ਹੋਏ ਆ।
ਖੜ ਜਾ ਮੇਰਾ ਰੈਡੀ ਆ ਰਿਹਾ ਰੈਡੀ ਇੱਧਰ ਦੀ ਲੰਘ ਜੀ ਐਕਸ਼ਨ ਚਲੋ ਐਕਸ਼ਨ।
ਹਾਂ ਬਈ ਕੀ ਗੱਲ ਹੋ ਗਈ
ਹੋਰ ਹੋਰ ਤਾਂ ਆ ਜੀ ਉੱਥੇ ਨਾ ਅਸੀਂ ਲੱਸੀ ਲੈਣ ਜਾਂਦੇ ਹੁੰਦੇ ਸੀਗੇ ਤੇ ਉਹਨਾਂ ਦੇ ਦੋ ਦਿਨਾਂ ਦਾ ਡਿਸਪਿਊਟ ਜਿਹਾ ਪੈ ਰਿਹਾ ਸੀਗਾ ਤੇ ਉਹਨਾਂ ਨੇ ਦੇਖੋ ਨਾ ਮੁੰਡਿਆਂ ਨੇ ਆਪਦਾ ਤਾਇਆ ਮਾਰਿਆ ਹੋਰ ਉਹ ਮੁੰਡਿਆਂ ਦਾ ਡੇਢ ਮਰ ਗਿਆ ਸੀ ਪਹਿਲਾਂ ਤੇ ਉਹ ਕਹਿੰਦੇ ਉਹਨੂੰ ਰੋਟੀ ਰੂਟੀ ਨਹੀਂ ਪਤਾ ਨਹੀਂ ਕੀ ਗੱਲਬਾਤ ਸੀ ਉਹਨਾਂ ਦੀ ਉਹ ਕਹਿੰਦਾ ਮੈਂ ਵਿਆਹ।
ਹਾਂ ਬਈ ਕੀ ਗੱਲ ਹੋ ਗਈ? ਹਾਂ ਹਾਂ ਹਾਂ।